ਜਿਹੜੀ ਮੀਟਿੰਗ ਕੀਤੀ, ਉਹਦੇ ਬਾਰੇ ਜਾਣਕਾਰੀ ਦਿਓ।
ਜੈ ਸ਼੍ਰੀ ਰਾਮ ਜੀ। ਪਹਿਲਾਂ ਸਾਰਿਆਂ ਨੂੰ ਇੱਕ ਤਾਂ ਸ਼ਿਵ ਸੈਨਾ ਉੱਤਰ ਭਾਰਤ ਨੂੰ ਬੜਾ ਵੱਡਾ ਬਲ ਮਿਲਿਆ ਆ, ਜਿਹਦੇ ਵਿੱਚ ਰਾਸ਼ਟਰੀ ਉਪ ਪ੍ਰਧਾਨ ਉਰਫ ਕਾਲਾ ਬਾਬਾ ਜੀ ਨੂੰ ਅੱਜ ਪਾਰਟੀ ਦੇ ਵਿੱਚ ਅਹੁਦਾ ਦਿੱਤਾ ਗਿਆ ਆ। ਸਾਡੀ ਅੱਜ ਪਾਰਟੀ ਦੀ ਮੀਟਿੰਗ ਇਸ ਕਰਕੇ ਆ, ਜੋ ਪੰਜਾਬ ਦੇ ਵਿੱਚ ਹਿੰਦੂ ਨੇਤਾ ਦੇ ਉੱਤੇ ਹੋ ਰਹੇ ਹੱਤਿਆ ਔਰ ਹਮਲੇ, ਉਸ ਵਿਸ਼ੇ ਵਿੱਚ ਅਸੀਂ ਇੱਕ ਮੀਟਿੰਗ ਰੱਖੀ ਆ। ਤੇ ਇਹ ਮੀਟਿੰਗ ਦਾ ਮੋਢ ਸਾਡਾ ਇਹ ਆ, 21 ਮੈਂਬਰੀ ਕਮੇਟੀ ਡੀਜੀਪੀ ਦਫ਼ਤਰ ਦੇ ਬਾਹਰ ਭੁੱਖ ਹੜਤਾਲ ਤੇ ਬਹੇਗੀ। ਇਹ 13 ਮਾਰਚ ਨੂੰ ਅਸੀਂ ਤਰੀਕ ਅਨਾਉਂਸ ਕਰ ਦਿੱਤੀ ਹੈ। 13 ਮਾਰਚ ਨੂੰ ਡੀਜੀਪੀ ਦਫ਼ਤਰ ਦੇ ਬਾਹਰ ਭੁੱਖ ਹੜਤਾਲ ਤੇ 21 ਮੈਂਬਰੀ ਕਮੇਟੀ ਬਹੇਗੀ, ਕਿਉਂਕਿ ਛੋਟੇ ਛੋਟੇ ਸਾਡੇ ਮੁੱਦੇ ਆ। ਪਹਿਲੇ ਨੰਬਰ ਤੇ ਸਾਡੇ ਰਾਸ਼ਟਰੀ ਭਰਵਾਈ ਦੇ ਘਰ ਹੋਇਆ ਜਾਨਲੇਵਾ ਹਮਲਾ, ਉਹ ਲੋਕਲ ਪੁਲਿਸ ਨੇ, ਜਲੰਧਰ ਦੀ ਪੁਲਿਸ ਨੇ ਕੱਖ ਨਹੀਂ ਕੀਤਾ। ਉਸ ਤੋਂ ਬਾਅਦ ਪਠਾਨਕੋਟ ਸਾਡੇ ਸੰਨੀ ਸੰਤ ਦੇ ਹੋਇਆ ਘਰ ਹਮਲਾ ਔਰ ਉਹਦਾ ਗੁੱਟ ਲਾਇਆ, ਪੁਲਿਸ ਨੇ ਕੁਝ ਨਹੀਂ ਕੀਤਾ। ਪੁਲਿਸ ਦਾ ਮੈਂ ਕਹਿਣਾ ਇਹੀ ਹੈ ਜੀ, ਜੇ ਤੁਸੀਂ ਆਪਣੇ ਕੰਮ ਕਰਾਣੇ ਆ ਤੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਜਾਓ। ਇਹਦਾ ਮਤਲਬ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚੋਂ ਸ਼ਿਵ ਸੈਨਾ ਖਤਮ ਕਰਨਾ ਚਾਹੁੰਦੀ ਆ, ਇਹ ਕਦੀ ਵੀ ਨਹੀਂ ਹੋਊਗੀ। ਉਸ ਤੋਂ ਬਾਅਦ ਸਾਡਾ IT cell ਦਾ ਰਾਸ਼ਟਰੀ ਅਧਿਅਕਸ਼ ਅਜੇ ਬੱਬਰ ਜੀ, ਉਹਨਾਂ ਨੇ 295 ਦੀ FIR ਦਰਜ ਕਰਾਈ ਆ, ਅੱਜ ਤੱਕ ਉਹ ਮੁਜਰਮ ਗ੍ਰਿਫਤਾਰ ਨਹੀਂ ਕੀਤੇ। ਕਾਲਾ ਬਾਬਾ ਜੀ ਨੂੰ ਲਗਾਤਾਰ ਧਮਕੀਆਂ ਆ ਰਹੀਆਂ ਤੇ ਕਾਲਾ ਬਾਬਾ ਜੀ ਜਾਣਬੁੱਝ ਕੇ ਜਲੰਧਰ ਪੁਲਿਸ ਨੇ ਸੁਰੱਖਿਆ ਵਾਪਸ ਲੈ ਲਈ। ਕਿਉਂ ਇਹ ਹਿੰਦੂਆਂ ਨਾਲ ਧੱਕਾ ਕਿਉਂ ਕੀਤਾ ਜਾ ਰਿਹਾ? ਇਸ ਕਰਕੇ ਅੱਜ ਪਾਰਟੀ ਦੀ ਮੀਟਿੰਗ ਦਾ ਮੁੱਢ ਇਹ ਸੀ, 13 ਮਾਰਚ ਨੂੰ ਜਲੰਧਰ ਦੇ ਵਿੱਚੋਂ ਔਰ ਪੂਰੇ ਪੰਜਾਬ ਦੇ ਵਿੱਚੋਂ 21 ਮੈਂਬਰੀ ਕਮੇਟੀ ਡੀਜੀਪੀ ਦਫ਼ਤਰ ਧਰਨਾ ਲਾਊਗੀ ਔਰ ਸਾਡੀ ਅਗਲੀ ਮੀਟਿੰਗ 10 ਮਾਰਚ ਨੂੰ ਪਟਿਆਲੇ ਵਿੱਚ ਵਿਖੇ ਹੋਏਗੀ।
ਕਿੰਨੇ ਕੁ ਮੈਂਬਰ ਆ ਤੁਹਾਡੀ ਕਮੇਟੀ ਦੇ ਵਿੱਚ?
ਸਾਡੀ ਕਮੇਟੀ ਦੇ ਵਿੱਚ ਬਹੁਤ ਮੈਂਬਰ ਆ, ਜਿਹੜੀ ਅਸੀਂ ਹਜੇ ਛੋਟੇ ਬੰਦਿਆਂ ਨੂੰ 21 ਮੈਂਬਰੀ ਕਮੇਟੀ ਨੂੰ ਕਿਹਾ ਸਿਰਫ ਉੱਥੇ ਜਾਣ ਨੂੰ।
ਕੱਲੇ ਜਲੰਧਰ 'ਚ ਕਿ ਜਲੰਧਰ ਤੋਂ ਬਾਹਰ ਵੀ ਹੈ?
ਜਲੰਧਰ ਤੋਂ ਬਾਹਰ ਵੀ ਸਾਡੇ ਜਾਣਗੇ, ਪੂਰੇ ਪੰਜਾਬ 'ਚ 21 ਮੈਂਬਰੀ ਕਮੇਟੀ ਡੀਜੀਪੀ ਦਫ਼ਤਰ ਜਾਊਗੀ।
ਤੁਸੀਂ ਜਿਹੜਾ ਕਹਿ ਰਹੇ ਹੋ ਡੀਜੀਪੀ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਜਾਏਗਾ, ਕਿੰਨੇ ਕੁ ਬੰਦੇ ਪਹੁੰਚ ਰਹੇ, ਕੁਝ ਮਾੜਾ ਦੱਸ ਸਕਦੇ ਹੋ?
ਹਾਂਜੀ। ਸਰ, 21 ਮੈਂਬਰੀ ਕਮੇਟੀ ਕਹਿ ਦਿੱਤਾ, 21 ਮੈਂਬਰੀ ਕਮੇਟੀ ਬਹੂਗੀ।
ਨਹੀਂ, 21 ਮੈਂਬਰੀ ਕਮੇਟੀ 'ਚ ਬੰਦੇ ਵੀ ਹੁੰਦੇ ਆ ਨਾ ਕੁਝ 100, 200 ਕਿ?
ਮਤਲਬ 40-50 ਬੰਦੇ ਹੋਣਗੇ।
ਠੀਕ ਹੈ।
ਜੀ।
ਜੇਕਰ ਤੁਹਾਡਾ ਧਰਨਾ ਲਗਾਉਣ ਦੇ ਬਾਵਜੂਦ ਵੀ ਤੁਹਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਉਸ ਤੋਂ ਬਾਅਦ ਤੁਹਾਡਾ ਕੋਈ ਪ੍ਰੋਟੈਸਟ ਕੀਤਾ ਜਾਏਗਾ?
ਉਹ ਫਿਰ ਜੋ ਪਾਰਟੀ ਦਾ ਡਿਸੀਜਨ, ਫਿਰ ਦੁਬਾਰਾ ਮੀਟਿੰਗ ਰੱਖਾਂਗੇ, ਜੋ ਪਾਰਟੀ ਦਾ ਡਿਸੀਜਨ ਰੱਖਾਂਗੇ ਉਹ ਫਿਰ ਤੁਹਾਨੂੰ ਦੱਸਿਆ ਜਾਏਗਾ।
ਠੀਕ। ਇਹਦੇ ਬਾਰੇ ਜਾਣਕਾਰੀ, ਆਪਣਾ ਨਾਮ ਦੱਸ ਦਿਓ ਪਹਿਲੇ।
ਜੀ ਸਰ, ਸਰ ਮੇਰਾ ਨਾਮ ਪੂਜਾ ਕੌਸ਼ਲ ਹੈ। ਮੈਂ ਸ਼ਿਵ ਸੈਨਾ ਦੇ ਵਿੱਚ ਮਹਿਲਾ ਵਿੰਗ ਦੀ ਪੰਜਾਬ ਪ੍ਰਧਾਨ ਹਾਂ ਤੇ ਜਿਹਦੇ ਵਿੱਚ ਕਿ ਅੱਜ ਅਸੀਂ ਸ਼ਿਵ ਸੈਨਾ ਨੂੰ ਲੈ ਕੇ ਅੱਜ ਇੱਥੇ ਸਾਡੀ ਇੱਕ ਕਮੇਟੀ ਹੋਈ ਹੈ, ਮੈਂਬਰ ਸਾਰੇ ਗੱਲ ਕਰ ਰਹੇ ਨੇ, ਜਿਹਦੇ ਵਿੱਚ ਅਸੀਂ ਬਲਜੀਤ ਸਿੰਘ ਜੀ ਨੂੰ ਉਰਫ ਕਾਲਾ ਬਾਬਾ ਜੀ ਨੂੰ ਅਸੀਂ ਇੱਕ ਨਿਯੁਕਤੀ ਦਿੱਤੀ ਹੈ, ਅਹੁਦਾ ਦਿੱਤਾ ਹੈ, ਜਿਹਦੇ ਵਿੱਚ ਇਹਨਾਂ ਨੂੰ ਰਾਸ਼ਟਰੀ ਉਪ ਪ੍ਰਧਾਨ ਬਣਾਇਆ ਗਿਆ ਹੈ ਔਰ ਉਹਦੇ ਵਿੱਚ ਸਾਨੂੰ ਬਹੁਤ ਹੀ ਖੁਸ਼ੀ ਹੈ। ਅਸੀਂ ਇਹਨਾਂ ਨੂੰ ਮੁਬਾਰਕਬਾਦ ਦੇਣ ਲਈ ਇਕੱਠੇ ਹੋਏ ਹਾਂ ਤੇ ਪਲੱਸ ਸਾਡੀਆਂ ਹੋਰ ਵੀ ਕਈ ਜਿਹੜੀਆਂ ਮੰਗਾਂ ਹਨ ਸਰਕਾਰ ਦੇ ਕੋਲੋਂ ਪੁਲਿਸ ਪ੍ਰਸ਼ਾਸਨ ਨੂੰ ਲੈ ਕੇ, ਉਹਨਾਂ ਦੇ ਬਾਰੇ ਵੀ ਅੱਜ ਇੱਥੇ ਵਿਸਤਾਰਪੂਰਵਕ ਗੱਲ ਕੀਤੀ ਜਾ ਰਹੀ ਹੈ।
ਤੁਸੀਂ ਮਹਿਲਾ ਵਿੰਗ ਦੀ ਪ੍ਰਧਾਨ ਹੋ ਤੁਸੀਂ, ਤੁਹਾਡੇ ਨਾਲ ਤੋਂ ਲੇਡੀਜ਼ ਹੋਰ ਵੀ ਹੈਗੀਆਂ ਕਿ ਇਕੱਲੇ ਹੀ ਤੁਸੀਂ ਇੱਥੇ?
ਸਰ ਦੇਖੋ, ਫਿਲਹਾਲ ਅੱਜ ਮੈਂ ਇਕੱਲੀ ਆਈ ਹਾਂ ਕਿਉਂਕਿ ਜਿਹੜੀਆਂ ਲੇਡੀਜ਼ ਮੇਰੇ ਨਾਲ ਹੈ, ਕਈ ਤੁਹਾਨੂੰ ਪਤਾ ਹਾਊਸ ਵਾਈਫ ਵੀ ਹੁੰਦੀਆਂ, ਕੋਈ ਵਰਕਿੰਗ ਹੁੰਦੀਆਂ, ਤੇ ਉਹ ਅੱਜ ਫ੍ਰੀ ਨਹੀਂ ਸੀ, ਇਸ ਕਰਕੇ ਮੈਂ ਅੱਜ ਇਕੱਲੀ ਹੀ ਆਈ ਹਾਂ।
ਜਿਸ ਤਰ੍ਹਾਂ ਜੈਂਟਸ ਇਹਨਾਂ ਨੇ ਕੀਤੀ ਹੈ ਤਰੱਕੀ, ਅੱਜ ਇਹਨਾਂ ਨੇ ਅਹੁਦਾ ਦਿੱਤਾ, ਇਸ ਤਰ੍ਹਾਂ ਤੁਸੀਂ ਲੇਡੀਜ਼ ਨੂੰ ਵੀ ਦਿਓਗੇ?
ਜੀ ਸਰ, ਬਿਲਕੁਲ ਜੀ, ਜਿਹੜੇ ਸਾਡੇ ਨਾਲ ਮਿਲ ਕੇ ਅੱਗੇ ਚੱਲਣਗੇ, ਵੱਧ ਚੜ੍ਹ ਕੇ ਸਾਡੇ ਨਾਲ ਸਹਿਯੋਗ ਦੇਣਗੇ, ਅਸੀਂ ਉਹਨਾਂ ਨੂੰ ਆਪਣੇ ਨਾਲ ਲੈ ਕੇ ਤੁਰਾਂਗੇ ਜੀ।